ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਆ ਅੱਜ ਸਾਡੀ ਇੱਥੇ ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਜਿੰਦਰ ਸਿੰਘ ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ ਅੱਜ ਇੱਥੇ ਅਸੀਂ ਇਸ ਕਰਕੇ ਆਏ ਆ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿਧਵਾ ਦੋਨਾਂ ਪਿੰਡ ਦੇ ਨੇੜੇ ਇੱਕ ਪਿੰਡ ਥਿਗਲੀ ਥਿਗਲੀ ਦਾ 33 ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਜਿਹੜਾ ਅਨਮੈਰਿਡ ਸੀਗਾ ਇਹ ਲਗਭਗ ਪਿਛਲੇ 7-8 ਸਾਲ ਤੋਂ ਦਬਈ ਸੀਗਾ ਤੇ 2019 ਤੋਂ ਲੈ ਕੇ ਪਿਛਲੇ 5 ਸਾਲ ਤੋਂ ਲਗਾਤਾਰ ਦੁਬਈ ਸੀ ਵਾਪਸ ਇਥੇ ਪੰਜਾਬ ਨਹੀਂ ਸੀ ਆਇਆ ਉਹਦੀ ਪਿਛਲੇ ਦਿਨੀ ਦਿਮਾਗ ਦੀ ਨਾੜੀ ਫਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਤੇ ਪਰਿਵਾਰ ਇਹਨਾਂ ਸਮਰਥਨੀ ਸੀਗੀ ਕਿ ਉਹ ਸਾਰਾ ਕੁਝ ਸਬੰਧ ਕਰ ਸਕੇ ਆਪਣੇ ਲਈ ਇਥੇ ਲਿਆਉਣ ਲਈ ਤੇ ਪਰਿਵਾਰ ਨੇ ਜਦੋਂ ਉੱਥੇ ਵਾਈਸ ਸਾਹਿਬ ਨੂੰ ਪਤਾ ਲੱਗਾ ਭਾਰਤੀ ਐਮਬੈਸੀ ਨੂੰ ਪਤਾ ਲੱਗਾ ਉਹਨਾਂ ਨੇ ਪਰਿਵਾਰ ਨਾਲ ਇਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਨਾਲੇ ਸਹਿਯੋਗ ਦੇ ਨਾਲ ਤੇ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ ਦਸਤਾਵੇਜ਼ ਸਾਰੇ ਰਾਜ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਤੇ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਨਿਤਕ ਦੀ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣਾ ਆਏ ਐ ਇੱਥੇ ਉਹਨਾਂ ਨੂੰ ਸੌਂਫ ਕੇ ਲੈ ਕੇ ਚਲੇ ਗਏ ਨੇ ਇਸ ਜਗਬੀਰ ਸਿੰਘ ਦੇ ਕਿਉਂਕਿ ਪਰਿਵਾਰ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦੱਸੀ ਆ ਕਿ ਆਰਥਿਕ ਮੰਦ ਹਾਲੀ ਦੇ ਵਿੱਚ ਉਹ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ ਸੋ ਉਹਨੂੰ 2000 ਰੁਪਿਆ ਅਵਰਾਜ ਸਾਹਿਬ ਨੇ ਹਰ ਮਹੀਨੇ 2000 ਰੁਪਿਆ ਪੈਨਸ਼ਨ ਦੇਣ ਦਾ ਐਲਾਨ ਕੀਤਾ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮੱਧੂਸ਼ੰਗਾ ਪਿੰਡ ਦਾ ਨੌਜਵਾਨ ਸੀ ਬਿਕਰਮਜੀਤ ਸਿੰਘ ਉਹਦੀ ਮ੍ਰਿਤਕ ਦੇ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮਨਗਰ ਦੇ ਨੌਜਵਾਨ ਸੀਗਾ ਸ਼ਾਮਨਗਰ ਦਾ ਪਲਵਿੰਦਰ ਸਿੰਘ ਉਹਦੀ ਮ੍ਰਿਤਕ ਦੇ ਵੀ ਇੱਥੇ ਜਿਹਾ ਆਈ ਸੀ ਉਹਨਾਂ ਦੋਵਾਂ ਪਰਿਵਾਰਾਂ ਨੂੰ ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ 2200 ਰੁਪਏ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ ਉਹ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗੀ ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਹਾਂ ਤੇ ਹੁਣ ਤੱਕ ਜਿਹੜੀ ਆ ਇਹ 372ਵੀਂ ਜਿਹੜੀ ਡੈੱਡ ਬ ਉਹ ਅਬਰਾਇ ਸਾਬ ਤੁਹਾਨੂੰ ਪੀਜੀ ਜਾ ਚੁੱਕੀ ਆ ਜਿਹੜੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸਬੰਧਤ ਕੰਪਨੀਆਂ ਵਿੱਚ ਚੱਕ ਕਰਦੀ ਰਹੀਆਂ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ ਸਰਬੱਤ ਦਾ ਭਲਾ ਟਰਸਟ ਵੱਲੋਂ ਅਬਰਾਇ ਸਾਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਰਹੇ। ਪਹੁੰਚੇ ਕੀ ਕਰਨ? ਭਾਜੀ ਅਸੀਂ ਕਪੂਰਥਲੇ ਤੋਂ ਆਏ ਆ। ਜਿਹੜਾ ਕਰੇ ਸਕੇ ਨੰਬਰ ਅਗਰ ਹੀ ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦਵਾਈ ਸੇ ਤੇ ਉਹਨਾਂ ਦੇ ਡੈੱਡ ਬੋਡੀ ਲੈਣ ਆਏ ਸੀ ਤੇ ਬਰਾਇ ਹੁਣਾਂ ਨੇ ਸਾਡੀ ਹੈਲਪ ਕੀਤੀ ਹੈ ਤੇ ਉਹਨਾਂ ਦਾ ਇਹਨਾਂ ਮਾਤਰੀ ਕਰਦੇ ਆ ਚਲੋ ਇਹ ਬਹੁਤ ਉਹਨਾਂ ਨੇ ਹੱਲ ਕੀਤੀ ਸਾਡੀ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਹੈ ਵਾਪਰੀ ਹੈ ਤੇ ਇਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਨਸ਼ਨ ਲਾ ਕੇ ਦਿੰਦੇ ਆ ਜੀ ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚਾਨੂੰ ਕਰਾ ਕੇ ਦੇਵਾਂਗੇ ਤੇ ਜਿਹੜੇ ਵੀਰ ਪੂਰਾ ਹੋਇਆ ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ ਉਹਨਾਂ ਦੇ ਹਾਂ ਜੀ ਮਾਤਾ ਤੇ ਬਸ ਪਿਤਾ ਜੀ ਆ ਤੇ ਉਹ ਵੀ ਕਾਫੀ ਬਜ਼ੁਰਗ ਹੈ ਜੀ ਹੋਰ ਕੋਈ ਭੈਣ ਭਰਾ ਨਹੀਂ ਹੈਗਾ ਨਹੀਂ ਹੋਰ ਨਹੀਂ ਹੈ بس ਉਹ ਦੋਨੋਂ ਹੀ ਰਹਿ ਗਏ ਪਰਿਵਾਰ 'ਚ ਇਹੀ ਉਹਨਾਂ ਦਾ ਸਹਾਰਾ ਸੀ ਤੋਂ ਵੀ ਚਲੇ ਗਏ